ਲਵਲੀ, ਗੱਲ ਸੁਣ ਮੇਰੀ।
ਹਾਂਜੀ।
ਕੰਮ ਜਿਹੜਾ ਤੈਨੂੰ ਕਿਹਾ ਸੀ, ਕਰ ਆਇਆ?
ਹਾਂਜੀ, ਮੈਂ ਲੈਣ ਤੇ ਆ ਕਢਾ ਕੇ ਪੈਸੇ, ਤੁਸੀਂ ਲੇਟ ਹੋ ਗਏ ਉਧਰੋਂ।
ਆਹੋ, ਉੱਥੇ ਘੜੀ ਫਿਰ ਲੱਗ ਗਈ, ਉਹਨੂੰ ਬੈਠੀ ਹਾਂ।
ਉੱਥੇ ਅੰਦਰ ਹੀ ਰੱਖੇ ਆ, ਫੜਾਵਾਂ ਮੈਂ?
ਚੱਲ ਠੀਕ ਹੈ, ਚੱਲ ਆ ਫੜਾ।
ਆ ਜਾਓ। ਆ ਲਓ ਮੰਮੀ।
ਪੂਰੇ ਹੀ ਆ ਜਿੰਨੇ ਮੈਂ ਕਿਹਾ ਸੀ?
ਉਹ ਆਹੋ, 20,000 ਹੀ ਆ, ਗਿਣ ਲਓ ਤੁਸੀਂ।
ਨਹੀਂ ਚੱਲ ਤੂੰ ਗਿਣਿਆ ਹੀ ਆ, ਯਕੀਨ ਹੈ ਮੈਨੂੰ ਤੇਰੇ ਤੇ। ਤੇ ਗੱਲ ਸੁਣ, ਤੇਰੇ ਡੈਡੀ ਕਿੱਥੇ ਨੇ?
ਅੰਦਰ ਹੀ ਆ ਇੱਥੇ ਹੀ।
ਤੇ ਰੁਪਿੰਦਰ?
ਰੁਪਿੰਦਰ ਉਹ ਵੇਖੋ ਡਈ ਕੰਮ ਕਰਨ।
ਰੁਪਿੰਦਰ, ਤੂੰ ਵੀ ਆ, ਗੱਲ ਸੁਣ ਮੇਰੀ। ਆ ਤੁਸੀਂ ਵੀ ਆਇਓ ਜਰਾ ਕੁ ਬਾਹਰ। ਰੁਪਿੰਦਰ ਆ ਪੁੱਤ, ਗੱਲ ਸੁਣਿਓ ਮੇਰੀ ਤੁਸੀਂ ਵੀ। ਆ ਗਏ। ਆ ਜਰਾ ਕੁ ਆਇਓ ਇੱਥੇ ਬੱਚਿਆਂ ਲਾਗੇ ਵਾ। ਕੋਈ ਨੀ।
ਹੁਣ ਦੱਸੋ।
ਮੈਂ ਕਹਿੰਨੀ ਆ ਵੀ ਚੱਲੀਏ ਜਰਾ ਕੁ ਰਮਨ ਹੋਣਾਂ ਵੱਲ। ਆ ਜਿਹੜਾ ਸਗਨ ਵਿਹਾਰ ਹੈ ਨਾ, ਉਹ ਕਰ ਆਈਏ। ਆ ਪੈਸੇ ਦੇ ਆਈਏ ਉਹਨੂੰ ਕੁੜੀ ਵਾਸਤੇ ਵੀ ਆਪਣੇ ਕੱਪੜੇ ਕੁਪੜੇ ਆਪੇ ਬਣਾ ਲੈਣਗੇ। ਨਿਆਣਿਆਂ ਨੂੰ ਨਾ ਪਸੰਦ ਨਹੀਂ ਆਉਂਦੇ ਜੇ ਬਣਾ ਕੇ ਦੇ ਦਈਏ ਤੇ।
ਕੋਈ ਨਹੀਂ, ਚੱਲ ਜਾਂਦੇ ਆ, ਕਿਤੇ ਹੋਰ ਨਾ ਖਲਾਰਾ ਪਾ ਲਏ ਕੋਈ।
ਨਹੀਂ ਦੱਸ, ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਜੇ ਮੈਂ ਪੈਸੇ ਹੱਥ 'ਚ ਫੜੇ ਆ, ਨਾਲ ਜਾਣ ਲਈ ਤੁਹਾਨੂੰ ਕਹਿਣ ਡਈ, ਤਾਂ ਜਾ ਕੇ ਮੈਂ ਖਲਾਰਾ ਹੀ ਪਾਉਂਗੀ?
ਕੋਈ ਨਹੀਂ, ਚੱਲ ਜਾਂਦੇ ਆ।
ਮੰਮੀ, ਮੈਨੂੰ ਤਾਂ ਯਕੀਨ ਨਹੀਂ ਹੋਣ ਡਿਆ ਤੁਹਾਡੇ ਤੇ ਵੀ ਇਹ ਗੱਲ ਤੁਸੀਂ ਕਹਿਣ ਡੇ ਜੇ।
ਵੇ ਤੈਨੂੰ ਜਿਹੜਾ ਯਕੀਨ ਨਹੀਂ ਹੋਣ ਡਿਆ, ਪੈਸੇ ਮੈਂ ਇਸੇ ਕੇ ਮੰਗਾਏ ਸੀ ਵੀ ਦੇ ਆਈਏ ਉਹਨਾਂ ਦੇ ਘਰ ਪਹਿਲੋਂ, ਨਾਲ ਜੇ ਵਰਤਣੇ ਹੋਣਗੇ ਤਾਂ ਵਰਤ ਲੈਣਗੇ।
ਉਹ ਪੈਸੇ ਤੇ ਚਲੋ ਦੇ ਆਉਂਦੇ ਆ, ਪਰ ਇਹ ਆ ਵੀ ਕੋਈ ਗੱਲਬਾਤ ਨਾ ਕਰਿਓ ਉੱਥੇ ਜਾ ਕੇ।
ਉਹ ਨਹੀਂ ਗੱਲਬਾਤ ਮੈਂ ਕਰਦੀ।
ਚੱਲ।
ਜਿਹੜੀਆਂ ਹੋਣੀਆਂ ਹੀ ਹੋ ਗਈਆਂ ਨੇ।
ਲਵਲੀ, ਹੋ ਹੀ ਆਉਂਦੇ ਆ। ਚਲੋ ਆ ਜਾਓ।
ਚਲੋ ਫਿਰ ਚੱਲ ਜਾਂਦੇ ਆ।
ਚੱਲ ਰੁਪਿੰਦਰ, ਤੂੰ ਵੀ ਨਾਲ ਚੱਲ। ਚਲੋ। ਰਮਨ ਪਤਾ ਨੀ ਕਿੱਥੇ ਚਲ ਗਈ ਹੈ। ਰਮਨ, ਅੱਛਾ, ਰਸੋਈ 'ਚ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਬੈਠੋ, ਲਓ ਕੁਰਸੀਆਂ।
ਹੋਰ ਸੁਣਾ, ਠੀਕ ਠਾਕ?
ਹਾਂਜੀ, ਪਾਣੀ ਲਿਆਵਾਂ?
ਨਹੀਂ, ਪਾਣੀ ਦੀ ਲੋੜ ਨਹੀਂ, ਬਹਿ ਜਾ ਘੜੀ ਏਦਾਂ। ਜੋਤ ਗਈ ਕਿਤੇ?
ਜੋਤ ਨਾ ਭੈਣ ਜੀ ਕਾਲਜ ਗਈ ਆ ਆਪਣੀ।
ਕਾਲਜ ਗਈ ਹੈ?
ਆਹੋ, ਉਹਦੇ ਕੋਈ ਪ੍ਰੂਫ ਪ੍ਰਾਫ ਲਿਆਉਣ ਵਾਲੇ ਸੀ ਉੱਥੋਂ।
ਅੱਛਾ ਅੱਛਾ।
ਤੇ ਕਹਿੰਦੀ ਵੀ ਲੈ ਆਵਾਂ ਜਾ ਕੇ ਮੈਂ।
ਇਹ ਵਿਆਹ ਵਾਲਾ ਘਰ ਆ, ਕਿਤੇ ਰੌਣਕ ਰਾਣਕ ਨਹੀਂ ਲੱਗਣ ਡਈ। ਸੰਦੀਪ ਨਹੀਂ ਆਈ ਮੁੜ ਕੇ?
ਸੰਦੀਪ ਆਊਗੀ ਹੁਣ, ਕੀਤਾ ਸੀ ਫੋਨ, ਆਂਦੀ ਸੀ ਆ ਜਾਊਂਗੀ। ਤੇ ਰੌਣਕ ਹੁਣ ਤੁਹਾਡੇ ਨਾਲ ਹੀ ਆ, ਕੱਲਿਆਂ ਨੇ ਕਿੰਨੀ ਕੁ ਰੌਣਕ ਲਾ ਲੈਣੀ ਆ।
ਨਹੀਂ, ਕੋਈ ਗੱਲ ਨਹੀਂ, ਅਸੀਂ ਵੀ ਨਾਲ ਹੀ ਆ ਤੁਹਾਡੇ।
ਆਹੋ, ਰੁਪਿੰਦਰ ਨੂੰ ਸਗੋਂ ਲਾਗੇ ਘਲਾਤਾ।
ਭਾਜੀ ਗਏ ਕਿਤੇ?
ਉਹ ਜਿਹੜੇ ਸ਼ਹਿਰ ਨੂੰ ਗਏ ਜੇ।
ਅੱਛਾ।
ਥੋੜਾ ਬਹੁਤਾ ਸਮਾਨ ਹੀ ਲਿਆਉਣ ਵਾਲਾ ਤਾਂ ਤੇ ਮੈਂ ਫੜ ਲਿਆ ਵਾ।
ਮੈਂ ਤਾਂ ਆਈ ਹਾਂ ਤੇਰੇ ਵੱਲ, ਆ ਲੈ ਕੁੜੀ ਦਾ ਸ਼ਗਨ ਤੇ ਉਹਨੂੰ ਕੋਈ ਸੂਟ ਸਾਟ ਬਣਾ ਦੀ।
ਭੈਣ ਜੀ, ਇੰਨੇ ਪੈਸੇ? ਨਹੀਂ, ਘੱਟ ਕਰ ਦੋ, ਜ਼ਿਆਦਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ, ਘੱਟ ਕਰ ਦੋ, ਕੋਈ ਗੱਲ ਨਹੀਂ, ਫੇਰ ਲੋੜ ਹੋਊ ਤਾਂ ਲੈ ਲਾਂਗੇ।
ਉਹ ਇੰਨੇ ਦਾ ਕੀ ਆਉਂਦਾ ਹੈ, ਕੋਈ ਗੱਲ ਨਹੀਂ, ਬਾਕੀ ਵੀ ਕਰਾਂਗੇ ਜੋ ਸਾਡੇ ਕੋਲ ਸਰੂ ਬਣੂਗਾ, ਤੇ ਕੋਈ ਗੱਲ ਨਹੀਂ।
ਭੈਣ ਜੀ, ਮੈਨੂੰ ਇਹਨਾਂ ਨੇ ਗੁੱਸੇ ਹੋਣਾ ਵਾ ਵੀ ਤੂੰ ਇੰਨੇ ਪੈਸੇ ਫੜ ਲਏ ਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ। ਉਹਦੇ ਨਾਲ
ਆਜੋ ਤਾਇਆ ਜੀ।
ਆਏ ਆਏ।
ਸੋਹਣਾ ਬੜਾ ਸੂਟ ਬਣਾ ਦੀ ਉਹਦੀ ਪਸੰਦ ਦਾ।
ਹੋਰ ਠੀਕ ਠਾਕ ਜੀ?
ਬਸ ਵਧੀਆ ਜੀ, ਤੁਸੀਂ ਸੁਣਾਓ?
ਹਾਂ, ਵਧੀਆ ਜੀ।
ਮੇਰੀ ਗੱਲ ਸੁਣੋ।
ਹਾਂਜੀ।
ਆ ਭੈਣ ਜੀ ਹੁਣੀ ਕਿੰਨੇ ਹੀ ਪੈਸੇ ਦੇਈ ਜਾਣ ਡਏ ਆ, ਮੈਂ ਤਾਂ ਕਿਹਾ ਸੀ ਘੱਟ ਕਰ ਦੋ, ਨਹੀਂ ਮੰਨਣ ਡਏ।
ਭਾਜੀ, ਕਾਹਨੂੰ ਇੰਨੀ ਖੇਚਲ ਕੀਤੀ ਤੁਸੀਂ?
ਉਹ ਨਹੀਂ, ਕੋਈ ਗੱਲ ਨਹੀਂ, ਕੁੜੀ ਦਾ ਵਿਆਹ ਵਾ, ਇਹ ਲੋੜ ਪੈ ਜਾਂਦੀ।
ਚਲੋ ਰਮਨ, ਅੱਧੇ ਰੱਖ ਲੈ, ਅੱਧੇ ਦੇ ਦੇ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਰੱਖੋ ਤੁਸੀਂ।
ਨਹੀਂ, ਹੁਣ ਵਾਪਸ ਨਹੀਂ ਲੈਣੇ, ਕੁੜੀ ਨੂੰ ਨਾ ਉਹਦੀ ਪਸੰਦ ਦੇ ਕੱਪੜੇ ਕੁਪੜੇ ਬਣਾ ਦੀ। ਅੱਜ ਕੱਲ੍ਹ ਨਾ ਬੱਚੇ ਆਪਣੀ ਪਸੰਦ ਦੇ ਪਾਉਂਦੇ ਆ, ਲਿਆਉਣ ਤੇ ਮੈਂ ਵੀ ਲੈ ਆਉਂਦੀ ਤੇ ਫਿਰ ਪਾਉਂਦੀ ਨਾ ਤੇ ਕੀ ਫਾਇਦਾ ਸੀ।
ਚਲੋ ਹੁਣ ਇਹ ਗੱਲ ਤੇ ਠੀਕ ਆ, ਤੇ ਪਰ ਹੁਣ ਬਾਰ-ਬਾਰ ਮੈਨੂੰ ਕਹਿਣਾ ਨਾ ਪਵੇ ਵੀ ਤੇਲ ਤੇ ਵੀ ਆਉਣਾ ਵਾ, ਫਲਾਣੇ ਦਿਨ ਵੀ ਆਉਣਾ ਵਾ। ਹੁਣ ਤੁਸੀਂ ਇੱਥੇ ਹੀ ਰਹਿਣਾ ਵਾ, ਇੱਥੇ ਹੀ ਪਕਾਉਣੀ ਆ ਤੇ ਇੱਥੇ ਹੀ ਖਾਣੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ। ਹੁਣ ਤੁਸੀਂ
ਇਹ ਕਿਹੜੀ ਦੂਜ ਵਾ, ਆਪਣੇ ਘਰ ਵਾਲੀ ਗੱਲ ਵਾ। ਠੀਕ ਆ ਨਾ ਲਵਲੀ? ਸਾਰੇ
ਨਾਲੇ ਕੰਮ ਸਾਰਾ
ਨਹੀਂ ਨਹੀਂ,
ਕੰਮ ਤੁਸੀਂ ਕਰਨੇ
ਤੁਸੀਂ
ਕੋਈ ਗੱਲ ਨਹੀਂ।
ਪੁੱਤ।
ਸਾਂਭਣਾ ਜੇ, ਤੁਹਾਨੂੰ ਪਤਾ ਤਾਂ ਹੈ ਵਾ ਜੋ ਹੀ ਕਰਨਾ ਵਾ।
ਹਾਂਜੀ।
ਤੇ ਲਵਲੀ, ਹੁਣ ਸਾਰਾ ਕੰਮ ਤੁਹਾਡਾ ਜੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਵੇਖ ਹੁਣ ਤੁਸੀਂ ਸਭ ਕੁਝ ਦੱਸ ਦਿੱਤਾ ਮੈਨੂੰ ਤੇ ਮੈਂ ਕਿਉਂ ਨਾ ਅੱਗੇ ਕਰੂੰਗੀ? ਹੈਂ, ਮੇਰੀ ਨੀ ਕੋਈ ਲੱਗਦੀ।
ਨਹੀਂ ਨਹੀਂ, ਤੁਹਾਡਾ ਫਰਜ਼ ਬਣਦਾ ਵਾ, ਸਾਰੇ ਕੰਮ ਤੁਸੀਂ ਅੱਗੇ ਹੋ ਕੇ ਕਰੋਗੇ।
ਕੋਈ ਨਹੀਂ, ਕਰਾਂਗੇ, ਨਾਲ ਰੁਪਿੰਦਰ ਕਰੂਗੀ ਅੱਗੇ ਲੱਗ ਕੇ ਸਾਰੇ ਕੰਮ।
ਭੈਣ ਜੀ, ਸਾਰਾ ਕੰਮ ਹੀ ਰੁਪਿੰਦਰ ਦਾ ਤਾਂ ਲਵਲੀ ਦਾ ਵਾ, ਇਹਨਾਂ ਨੇ ਅੱਗੇ ਹੋ ਕੇ ਸਾਰੇ ਕੰਮ ਕੀਤੇ ਆ। ਚਲੋ ਮੈਂ ਤੇ ਇਹਨਾਂ ਨੂੰ ਸ਼ਾਬਾਸ਼ ਦਿੰਨੀ ਆ ਵੀ ਇੰਨੀ ਨੇਕ ਵਾ ਬੱਚੇ ਦੋਵੇਂ ਹੀ।
ਨਹੀਂ ਨਹੀਂ, ਕਰਨਗੇ ਕਰਨਗੇ, ਕਿਉਂ ਨਹੀਂ? ਜੋਤ ਇਹਨਾਂ ਦੀ ਭੈਣ ਹੀ ਆ।
ਤੇ ਭੈਣ ਜੀ, ਭੈਣ ਹੀ ਆ, ਤਾਂ ਕਰਕੇ ਗਾੜੀ ਲੱਗ ਕੇ ਸਾਰੇ ਕੰਮ ਕਰਨ ਡਿਆ ਵਾ। ਨਾਲੇ ਨਾ ਮੇਰੇ ਕੋਲ ਵੀ ਚਲੋ ਗਲਤੀ ਹੋ ਗਈ, ਮੈਨੂੰ ਇਹ ਹੀਗਾ ਦੱਸਿਆ ਤੁਹਾਨੂੰ ਮੈਂ ਤਾਂ ਨਾ ਵੀ ਭੈਣ ਜੀ ਨਾ ਗੁੱਸਾ ਨਾ ਕਰਨ ਜਾਂ ਰੁਪਿੰਦਰ ਨੂੰ ਨਾ ਕਹਿਣ ਵੀ ਤੂੰ ਇਸ ਗੱਲ ਵਿੱਚ ਨਹੀਂ ਆਉਣਾ। ਜੇ ਮੈਨੂੰ ਪਤਾ ਹੁੰਦਾ ਵੀ ਜੇ ਮੈਂ ਦੱਸ ਦਿੰਦੀ ਤੇ ਤੁਸੀਂ ਸਹਿਮਤ ਹੋ ਜਾਣਾ ਵਾ। ਭੈਣ ਜੀ, ਡਰੇ ਪਤਾ ਕਿਹੜੀ ਗੱਲੋਂ ਹਾਂ? ਤੁਸੀਂ ਲਵਲੀ ਦਾ ਵਿਆਹ ਕੀਤਾ, ਸਾਨੂੰ ਕਿਹਾ ਨਹੀਂ। ਅਸੀਂ ਸੋਚਿਆ ਜੇ ਅਸੀਂ ਤੁਹਾਨੂੰ ਦੱਸਿਆ ਤੇ ਕਹਿਣਾ ਵਾ ਮੈਂ ਤੇ ਇਹਨਾਂ ਨੂੰ ਪਿੱਛੇ ਕਰਦੀ ਆ, ਇਹ ਸਗੋਂ ਗਾਂਹ ਗਾਂਹ ਹੁੰਦੇ ਆ। ਇਸੇ ਗੱਲ ਦਾ ਮੈਨੂੰ ਡਰ ਸੀ। ਚਲੋ ਮੈਨੂੰ ਵੀ ਹੁਣ ਲੱਗ ਗਿਆ ਪਤਾ ਵੀ ਤੁਹਾਨੂੰ ਸਮਝ ਆ ਗਈ ਆ ਵੀ ਆਪਣੇ ਆਪਣੇ ਹੀ ਹੁੰਦੇ ਆ, ਔਖੇ ਸੌਖੇ ਟਾਈਮ ਦੇ ਵਿੱਚ ਨਾ ਆਪਣੇ ਹੀ ਕੰਮ ਆਉਂਦੇ ਆ। ਬਾਹਰਲੇ ਲੋਕ ਜਿਹੜੇ ਆ ਨਾ, ਉਹ ਤੇ ਤਮਾਸ਼ਾ ਹੀ ਵੇਂਹਦੇ ਆ।
ਬਾਕੀ ਭਾਬੀ, ਸਿਰਫ ਤੁਹਾਨੂੰ ਨਹੀਂ ਪਤਾ, ਵੀਰ ਹੁਣਾਂ ਨੂੰ ਪਤਾ ਸੀ। ਲਵਲੀ ਹੁਣੀ ਵਿੱਚ ਹੋ ਕੇ ਸਾਰਾ ਕੰਮ ਕਰਾਉਣ ਡੇ ਸੀ। ਇਹ ਵੀ ਵਿਚਾਰੇ ਤੁਹਾਡੇ ਕੋਲ ਡਰਦੇ ਸੀ ਵੀ ਜੇ ਮੰਮੀ ਨੂੰ ਪਤਾ ਲੱਗ ਗਿਆ ਤੇ ਇਹ ਨਾ ਹੋਵੇ ਵੀ ਕੋਈ ਵਿਘਨ ਪੈ ਜੇ।
ਉਹ ਚੱਲ ਕੋਈ ਨਹੀਂ, ਉਹ ਇਹਦਾ ਸੁਭਾਅ ਹੀ ਇਦਾਂ ਦਾ ਵਾ, ਠੀਕ ਹੈ ਨਾ? ਤੇ ਮੈਂ ਤਾਂ ਇਹਨੂੰ ਕਿਹਾ ਸੀ ਲਵਲੀ ਨੂੰ, ਮੈਂ ਕਿਹਾ ਕੋਈ ਗੱਲ ਨਹੀਂ, ਫਿਕਰ ਨਾ ਕਰ, ਸਭ ਠੀਕ ਹੋ ਜਾਣਾ ਵਾ।
ਚਲੋ ਗੱਲ ਸੁਣੋ, ਹੁਣ ਸਭ ਕੁਝ ਠੀਕ ਹੋ ਗਿਆ ਨਾ, ਟੱਬਰ ਸਾਰਾ ਇਕੱਠਾ ਹੋ ਗਿਆ, ਹੁਣ ਵਿਆਹ ਵਿੱਚ ਰੌਣਕਾਂ ਲਾ ਲਾਂਗੇ।
ਆਹ ਸਭ ਵਧੀਆ ਹੋ ਗਿਆ, ਠੀਕ ਵਾ।
ਹੁਣ ਰੁਪਿੰਦਰ, ਮੈਂ ਤੈਨੂੰ ਉਦਣ ਵੀ ਕਿਹਾ ਸੀ ਵੀ ਪਿੱਛੇ ਤੂੰ ਹੀ ਬਹਿਣਾ ਈ ਓ, ਭਾਬੀ ਤੂੰ ਹੀ ਆ।
ਹਾਂਜੀ। ਕੋਈ ਗੱਲ ਨਹੀਂ ਤਾਈ ਜੀ।
ਠੀਕ ਆ ਨਾ? ਆਪਣੀ ਤਿਆਰੀ ਰੱਖੀ।
ਹਾਂਜੀ ਹਾਂਜੀ।
ਕੰਮ ਹੀ ਸਾਰਾ ਇਹਨਾਂ ਕਰਨਾ ਵਾ,
ਆ ਚੱਲ ਫੇਰ ਨਾ ਕੱਲ ਨੂੰ ਕਵੇ ਵੀ ਮੈਨੂੰ ਤਾਈ ਨੇ ਕਿਹਾ ਹੀ ਨਹੀਂਗਾ।
ਰੁਪਿੰਦਰ ਬਹੂਗੀ,
ਨਹੀਂ ਨਹੀਂ ਤਾਈ ਜੀ, ਪਤਾ ਹੀ ਆ, ਸਾਰੇ ਕੰਮ ਅੱਗੇ ਹੋ ਕੇ ਕਰਾਂਗੇ, ਕਿਉਂ ਨਹੀਂ ਕਰਨੇ।
ਰੁਪਿੰਦਰ ਬਹੂਗੀ ਮਗਰ ਹੈ, ਕਿਉਂ ਨਹੀਂ ਬਹੂਗੀ? ਉਹਦੀ ਨਨਾਣ ਦਾ ਵਿਆਹ ਆ।
ਬਸ ਬਸ।
ਲਵਲੀ ਪੁੱਤ, ਜਿਹੜੇ ਤੈਨੂੰ ਕੰਮ ਕਹੇ ਕਰਤੇ ਸਾਰੇ?
ਹਾਂਜੀ। ਉਹ ਹਾਂਜੀ ਤਾਇਆ ਜੀ, ਉਹ ਤੇ ਕਰਤੇ ਆ, ਗੁਰਦੁਆਰੇ ਵੀ ਕਹੇ ਆ ਤੇ ਬਾਕੀ ਇਹ ਵੀ ਟੈਂਟ ਟੁੰਟ ਦਾ ਜਿਹੜਾ ਸਮਾਨ ਵਾ ਉਹਨਾਂ ਨੂੰ ਵੀ ਕਹੇ ਆ, ਉਹ ਆਂਦੇ ਫੋਨ ਕਰ ਦਿਓ ਤੇ ਅਸੀਂ ਘੱਲ ਦਾਂਗੇ।
ਅੱਛਾ, ਚੱਲ ਵਧੀਆ ਕੀਤਾ ਈ।
ਹਾਂਜੀ।
ਤੇ ਤਾਈ ਜੀ, ਉਹ ਸੰਦੀਪ ਉਹਨਾਂ ਨੇ ਨਹੀਂ ਆਉਣਾ?
ਆਉਣਾ ਵਾ।
ਅੱਛਾ।
ਅੱਜ ਹੀ ਭਾਵੇਂ ਸ਼ਾਮ ਨੂੰ ਆ ਜਾਣ ਉਹ।
ਆਹੋ ਚਲ, ਮੈਂ ਕਿਹਾ ਆਉਂਦੇ ਤੇ ਉਹ ਜੋਦਾ ਜਿਹੜਾ ਸਮਾਨ ਲਿਆਉਣ ਵਾਲਾ ਸੀ, ਲੈ ਆਉਂਦੇ ਜਾ ਕੇ।
ਨਹੀਂ, ਕੀਤਾ ਸੀ ਮੈਂ ਫੋਨ, ਤਾਂ ਆਂਦੀ ਕੋਈ ਨਹੀਂ ਮੰਮੀ, ਸ਼ਾਮ ਨੂੰ ਹੀ ਆ ਜਾਂਗੀ।
ਅੱਛਾ, ਠੀਕ ਠੀਕ ਆ।
ਤੈਨੂੰ ਪਤਾ ਵਾ।
ਤੇ ਜੇ ਕੋਈ ਸ਼ਹਿਰ ਸ਼ੂਰ ਦਾ ਕੰਮ ਹੋਊਗਾ ਤੇ ਮੈਨੂੰ ਦੱਸ ਦਿਓ, ਮੈਂ ਜਾ ਕੇ ਕਰ ਆਊਂਗਾ।
ਬਾਕੀ ਤੇ ਅਸੀਂ ਕਰ ਹੀ ਲਿਆ ਵਾ, ਜੇ ਕੋਈ ਰਹਿ ਗਿਆ ਹੋਊਗਾ ਤੇ ਮੈਂ ਫਿਰ ਤੁਹਾਨੂੰ ਦੱਸ ਦੂੰਗਾ।
ਆਹ ਤੇ ਮੈਨੂੰ ਦੱਸ ਦਿਓ ਤੁਸੀਂ।
ਕੋਈ ਗੱਲ ਨਹੀਂ, ਜੇ ਸੰਦੀਪ ਦਾ ਨਹੀਂ ਟਾਈਮ ਹੈਗਾ ਨਾ ਤਾਂ ਲਵਲੀ ਤੇ ਰੁਪਿੰਦਰ ਨੂੰ ਲੈ ਜਾਏ ਜੋਤ, ਜਿਹੜਾ ਕੋਈ ਸਮਾਨ ਰਹਿੰਦਾ ਨਾ ਲੈ ਆਵੇ ਉਹ ਵੀ।
ਚਲੋ ਕੋਈ ਨਹੀਂ, ਪੁੱਛ ਲੈਂਦੀ ਆ ਮੈਂ ਸੰਦੀਪ ਨੂੰ ਵੀ ਜੇ ਤਾਂ ਸ਼ਾਮ ਤੱਕ ਆ ਸਕਦੀ ਆ ਠੀਕ ਆ, ਜੇ ਨਹੀਂ ਨਾ ਆ ਸਕਦੀ ਕੋਈ ਨਹੀਂ, ਫਿਰ ਪਿੰਦਰ ਨਾਲ ਚੱਲ ਜੂਗੀ ਆਪੇ। ਓਕੇ।
ਆ ਹੁਣ ਨਾ ਕੋਈ ਕਸਰ ਨਹੀਂ ਰਹਿਣੀ ਚਾਹੀਦੀ ਪੁੱਤ, ਸਾਰੀ ਜ਼ਿੰਮੇਵਾਰੀ ਤੇਰੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਅੱਗੇ ਲੱਗ ਕੇ ਨਾ ਭੈਣ ਦਾ ਸੋਹਣਾ ਸੋਹਣਾ ਵਿਆਹ ਕਰ।
ਹਾਂਜੀ।
ਭੈਣ ਜੀ, ਤੁਹਾਨੂੰ ਪਤਾ ਹੀ ਆ ਹੁਣ ਨਿੱਕੇ ਮੋਟੇ ਜਿਹੜੇ ਸਮਾਨ ਆ ਉਹਨਾਂ ਦਾ ਤਾਂ ਇਹਨਾਂ ਕੁੜੀਆਂ ਨੂੰ ਹੀ ਪਤਾ ਵਾ, ਸਾਨੂੰ ਉਹਨਾਂ ਦਾ ਕੀ ਪਤਾ ਵਾ ਵੀ ਕੀ ਲਿਆਉਣਾ ਵਾ ਤੇ ਕੀ ਕਰਨਾ ਇਹਨਾਂ ਨੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪੇ ਚੱਲ ਜਾਂਦੀ ਰੁਪਿੰਦਰ ਨਾਲ।
ਆ ਚੱਲ ਦੋਵੇਂ ਜਾਣੀਆਂ ਜਾ ਕੇ ਲੈ ਆਉਂਦੀਆਂ ਵਾ, ਲਵਲੀ ਛੱਡ ਆਊਗਾ ਜੇ ਇਹਨਾਂ ਨੂੰ ਟਾਈਮ ਲੱਗਣਾ ਹੋਊ ਸ਼ਹਿਰ ਤੇ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਭੈਣ ਜੀ, ਵੇਖੋ ਹਾਂ ਸਾਰਾ ਪਰਿਵਾਰ ਕਿੱਦਾਂ ਆਪਾਂ ਰਲ ਮਿਲ ਕੇ ਬੈਠੇ ਆ ਤੇ ਕਿੰਨਾ ਵਧੀਆ ਲੱਗਣ ਡਿਆ ਵਾ।
ਹੈ ਤਾਂ ਨਾ ਇਦਾਂ ਹੀ ਆ। ਚਲੋ ਮੰਨਨੀ ਮੈਂ ਵੀ ਮੇਰੇ ਕੋਲ ਵੀ ਨਾ ਬੜਾ ਵਾਧਾ ਘਾਟਾ ਹੋ ਗਿਆ ਤੇ ਕਿਤੇ ਨਾ ਕਿਤੇ ਗੁੱਸੇ ਮੈਨੂੰ ਵੀ ਹੈਗੇ ਸੀ। ਚੱਲ ਮੈਂ ਵੀ ਹੁਣ ਢਲ ਗਈ ਆ।
ਚਲੋ ਭੈਣ ਜੀ, ਕੋਈ ਗੱਲ ਨਹੀਂ, ਪਰਿਵਾਰਾਂ ਦੇ ਵਿੱਚ ਨਾ ਵਾਧੇ ਘਾਟੇ ਤੇ ਹੁੰਦੇ ਹੀ ਰਹਿੰਦੇ ਆ।
ਉਹ ਚਲੋ
ਇਹ ਨਹੀਂ ਵੀ ਸਾਡੇ ਘਰ ਵਿੱਚ ਹੀ ਹੁੰਦੇ ਆ, ਸਾਰੇ ਘਰਾਂ 'ਚ ਹੁੰਦੇ ਆ। ਇਹਦਾ ਮਤਲਬ ਇਹ ਨਹੀਂ ਵੀ ਆਉਣੋਂ ਜਾਣੋਂ ਹੀ ਹਟ ਜਾਈਏ, ਕੂਣੋਂ ਬੋਲਣੋਂ ਹਟ ਜਾਈਏ। ਸਾਡੇ ਵਿੱਚ ਇਹ ਆ ਵੀ ਜੇ ਇੱਕ ਜਾਣੇ ਨੇ ਨਹੀਂ ਬੁਲਾਇਆ, ਦੂਜੇ ਨੇ ਕਹਿਣਾ ਮੈਂ ਉਹਨੂੰ ਕਿਉਂ ਬੁਲਾਵਾਂ। ਏਦਾਂ ਦੂਰੀਆਂ ਵੱਧਦੀਆਂ ਜਾਂਦੀਆਂ ਵਾ। ਤੇ ਜੇ ਇੱਕ ਨੇ ਨਹੀਂ ਬੁਲਾਇਆ, ਦੂਜਾ ਨੀਵਾਂ ਹੋ ਕੇ ਬੁਲਾ ਲੇ, ਫੇਰ ਕਿਹੜੀ ਆਖਰ ਆ ਚੱਲੀ ਆ। ਨਾਲੇ ਭੈਣ ਜੀ, ਇੱਥੋਂ ਲੈ ਕੇ ਜਾਣਾ ਵਾ, ਹੱਸ ਦੰਦਾਂ ਦੀ ਪ੍ਰੀਤ ਆ। ਜਿੱਦਾਂ ਦਾ ਸਮਾਂ ਚੱਲਣ ਡਿਆ ਵਾ, ਬੰਦੇ ਦਾ ਤਾਂ ਘੜੀ ਦਾ ਨਹੀਂ ਪਤਾ। ਤੇ ਜੇ ਏਦਾਂ ਆਪਾਂ ਰਲ ਮਿਲ ਕੇ ਰਹੀਏ ਤੇ ਕਿੰਨੀ ਖੁਸ਼ੀ ਵਾਲੀ ਗੱਲ ਵਾ।
ਹੋਰ ਨਹੀਂ, ਚਾਰ ਜੀ ਹੁਣ ਬੈਠੇ ਆ ਤੇ ਘਰ ਭਰਿਆ ਭਰਿਆ ਲੱਗਣ ਡਿਆ। ਇਹ ਗੱਲ ਤੇ ਹੈਗੀ ਆ। ਹੁਣ ਗੁੱਸੇ ਹੋ ਕੇ ਕਿਸੇ ਦਾ ਮੂੰਹ ਉਧਰ ਨੂੰ ਤੇ ਕਿਸੇ ਦਾ ਮੂੰਹ ਉਧਰ ਨੂੰ।
ਰਮਨ,
ਭੈਣ ਜੀ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਤੇ ਇਹ ਆ ਵੀ ਚਲੋ ਜੇ ਤੁਹਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ, ਤੁਸੀਂ ਘਰ ਆ ਗਏ ਜੇ ਨਾ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਵੀ ਤੁਸੀਂ ਸਾਡੇ ਘਰ ਆਏ ਜੀ।
ਪਤਾ ਕੀ ਆ, ਮੈਨੂੰ ਵੀ ਹੁਣ ਹੀ ਸਮਝ ਲੱਗੀ ਵੀ ਆਪਣੇ ਆਪਣੇ ਹੁੰਦੇ ਆ। ਇਕੱਲਾ ਬੰਦਾ ਨਾ ਕੋਈ ਵੱਡਾ ਨਹੀਂ ਹੁੰਦਾ, ਭਾਵੇਂ ਦੁੱਖ ਦੀ ਗੱਲ ਹੋਵੇ ਤੇ ਭਾਵੇਂ ਹੋਵੇ ਸੁੱਖ ਦੀ। ਚਾਰ ਸਰੀਰ ਇਕੱਠੇ ਹੋਣ ਨਾਲ ਨਾ ਫੇਰ ਹੀ ਚੰਗੇ ਲੱਗੀਦਾ ਆ, ਫੇਰ ਹੀ ਰੌਣਕ ਲੱਗਦੀ ਆ ਤੇ ਫੇਰ ਹੀ ਇਹ ਸਮਾਜ ਵਿੱਚ ਵੀ ਨਾ ਸੋਭਾ ਹੁੰਦੀ ਆ।
ਚਲੋ ਬੈਠੋ ਤੁਸੀਂ, ਮੈਂ ਚਾਹ।
ਰਮਨ, ਜਾਂ ਚਾਹ ਤੇ ਬਣਾ ਘੁੱਟ,
ਹਾਂ ਹਾਂ, ਮੈਂ ਲਿਆਉਂਦੀ ਚਾਹ
ਉਹ ਨਹੀਂ ਨਹੀਂ,
ਗੱਲਾਂ
ਬਣਾ ਕੇ।
ਚਾਹ ਨਾ ਬਣਾਇਓ।
ਕਰੀ ਜਾਂਦੇ।
ਨਹੀਂ ਨਹੀਂ, ਮੈਂ ਬਣਾਉਂਦੀ ਭਾਜੀ
ਨਹੀਂ, ਚਾਹ ਤੇ
ਨਹੀਂ ਨਹੀਂ ਨਹੀਂ, ਰਹਿਣ ਦੋ,
ਚਾਹ ਥੋੜੀ।
ਰਹਿਣ ਦੇ,
ਉਹ ਚਾਹ ਨਹੀਂ ਪੀਣੀ।
ਉਹ ਪੀ ਲੈਣੇ ਘੁੱਟ ਘੁੱਟ।
ਇਹਨੇ ਵੀ ਨਾ ਜਾਣਾ ਸੀ ਕਿਤੇ ਲਵਲੀ ਨੇ ਵੀ, ਤੇ ਫਿਰ ਕਾਹਲੀ ਕਾਹਲੀ ਚ ਇੱਧਰ
ਉਹ ਨਹੀਂ,
ਕੋਈ ਗੱਲ ਨਹੀਂ ਤਾਇਆ ਜੀ, ਫੇਰ ਪੀ ਲਾਂਗੇ ਚਾਹ।
ਨੂੰ ਆ ਗਏ ਆ।
ਤੇ ਚੱਲੀਏ ਆਪਾਂ ਫਿਰ।
ਹਾਂ ਚੱਲ।
ਚੰਗਾ, ਫੇਰ ਆਵਾਂਗੇ। ਹੈਂ,
ਹਾਂਜੀ
ਚੰਗਾ ਜੀ,
ਹਾਂ ਠੀਕ ਆ, ਚੰਗਾ ਭੈਣ ਜੀ।
ਚੰਗਾ।
ਠੀਕ ਹੈ ਜੀ।
ਚੰਗਾ ਭਾਬੀ।
ਮੈਂ ਤਾਂ ਇੰਨੇ ਪੈਸੇ ਫੜਦੀ ਨਹੀਂ ਆ, 20,000 ਰੁਪਈਆ ਦੇ ਗਈ ਆ ਤੇ ਦੱਸ ਇੰਨੇ ਕੀ ਕਰਨੇ ਸੀਗੇ।
ਉਹ ਰਮਨ, ਅਸੀਂ ਲਵਲੀ ਦੇ ਵਿਆਹ 'ਚ ਦਿੱਤਾ ਕੱਖ ਨਹੀਂ, ਆਖਣਾ 20 ਦਿੱਤਾ ਤੇ 20 ਦਾ 20 ਫੜ ਕੇ ਬਹਿ ਗਏ ਆ।
ਹੁਣ ਨਾ ਸਾਡੀ ਸਿਆਣਪ ਇਸੇ ਗੱਲ ਵਿੱਚ ਵਾ, ਇਹ ਪੈਸੇ ਚੁੱਪ ਕਰਕੇ ਰੱਖ ਲਈਏ, ਕੋਈ ਗੱਲ ਨਹੀਂ। ਕੱਲ ਨੂੰ ਨਾ ਰੁਪਿੰਦਰ ਨੂੰ ਘਰ ਸੱਦਾਂਗੇ ਵਿਆਹ ਤੋਂ ਬਾਅਦ ਵਿੱਚ, ਨਾ ਤਾਂ ਉਹਨੂੰ ਘਰ ਸੱਦਿਆ ਸੀ, ਨਾਲੇ ਤੇ ਰੋਟੀ ਪਾਣੀ ਖਵਾਲ ਦਾਂਗੇ ਤੇ ਨਾਲੇ ਪੈਸੇ ਵਾਪਸ ਕਰ ਦਾਂਗੇ ਵੀ ਲੈ ਵਿਆਹ ਤੇ ਕੁਛ ਨਹੀਂ ਸੀ ਦਿੱਤਾ, 10 ਫੜਾ ਦਾਂਗੇ ਲਵਲੀ ਨੂੰ ਤੇ 10 ਫੜਾ ਦਾਂਗੇ ਰੁਪਿੰਦਰ ਨੂੰ ਵੀ ਲੀੜਾ ਕੱਪੜਾ ਆਪਣੀ ਮਰਜ਼ੀ ਦਾ ਬਣਾ ਲਿਓ।
ਉਹ ਮੈਂ ਤੇ ਇਹ ਸੋਚਿਆ ਸੀ ਵੀ ਵਿਆਹ ਦੇ ਵਿੱਚ ਨਾ ਕੋਈ ਵਿਘਨ ਨਾ ਪਾਵੇ, ਪਰ ਆਹ ਚੰਗਾ ਹੋ ਗਿਆ ਜੇ ਵੀ ਆ ਗਏ ਆ।
ਹਾਏ ਹਜੇ ਅਕਲ ਆਉਣੀ ਨਹੀਂ ਸੀ। ਸਾਰੇ ਰਿਸ਼ਤੇਦਾਰ ਇਕੱਠੇ ਹੋਏ ਸੀ, ਉਹਨਾਂ ਦੇ ਸਾਹਮਣੇ ਕਿੰਨੀਆਂ ਗੱਲਾਂ ਹੋਈਆਂ। ਅਸਲ ਦੇ ਵਿੱਚ ਨਾ ਇਹਨੇ ਆਪਣੀ ਬੇਇੱਜ਼ਤੀ ਮਹਿਸੂਸ ਕੀਤੀ ਆ। ਅਕਸਰ ਇਹਦੀ ਭੈਣ ਆਈ ਸੀ, ਉਹ ਜਾ ਕੇ ਪੇਕੇ ਨਾ ਦੱਸੂ ਆਪਣੇ ਮਾਂ ਪਿਓ ਨੂੰ ਵੀ ਉੱਥੇ ਇਹਨੇ ਆਹ ਕੰਮ ਕੀਤਾ ਵਾ।
ਉਹ ਰਮਨ, ਜਦੋਂ ਅਸੀਂ ਉੱਠ ਕੇ ਆ ਗਏ ਆ ਨਾ, ਇਹਦੀ ਭੈਣ ਨੇ ਲਾਹਨਤ ਪਾਈ ਹੋਣੀ ਆ।
ਪਾਈ ਹੋਣੀ ਆ ਤਾਂ ਹੀ ਅਕਲ ਆਈ ਆ, ਨਹੀਂ ਤੇ ਸਾਡੇ ਹੁੰਦਿਆਂ ਤਾਂ ਕਿੱਦਾਂ ਬੋਲਦੀ ਸੀ ਇਹ।
ਤਾਂ ਹੀ ਇਹਨੂੰ ਅਕਲ ਆਈ, ਨਹੀਂ ਤੇ ਇਹ ਤਾਂ ਸਮਝਦੀ ਨਹੀਂ ਹੁੰਦੀ। ਇਹਨਾਂ ਦੇ ਪ੍ਰਾਹੁਣੇ ਦੀ ਸ਼ਰਮ ਨਹੀਂ ਕੀਤੀ।
ਚੱਲ ਕੋਈ ਗੱਲ ਨਹੀਂ, ਸਿਆਣੇ ਕਹਿੰਦੇ ਹੁੰਦੇ ਨਾ ਦੇਰ ਆਵੇ ਦਰੁਸਤ ਆਵੇ, ਅਕਲ ਤੇ ਆ ਗਈ ਆ ਨਾ।
ਚੱਲ ਕਰ ਲੈ ਫਿਰ, ਤੂੰ ਆਪਣਾ ਕੰਮ ਕਰ।
ਚਲੋ ਠੀਕ।
ਚੱਲ ਦੀਪ, ਇਹ ਵੀ ਵਧੀਆ ਹੋ ਗਿਆ ਵਾ, ਜਾ ਕੇ ਜਿਹੜਾ ਸ਼ਗਨ ਦੇ ਦਿੱਤਾ, ਹੁਣ ਵੇਖਿਆ ਸਾਰੇ ਖੁਸ਼ ਹੀ।
ਚਲੋ ਕੋਈ ਗੱਲ ਨਹੀਂ, ਮੈਨੂੰ ਵੀ ਸਮਝ ਆ ਗਈ ਵੀ ਆਪਣੇ ਆਪਣੇ ਹੁੰਦੇ ਆ। ਜੋ ਵੀ ਹੈਗਾ ਨਾ ਚੰਗਾ ਹੀ ਹੋਇਆ। ਚਲੋ ਪੈਸੇ ਪਹਿਲਾਂ ਦਿੱਤੇ ਹੋਣਗੇ ਨਾ ਤਾਂ ਅਗਲੇ ਦੇ ਕੰਮ ਆ ਜਾਣਗੇ।
ਲਵਲੀ।
ਹਾਂਜੀ।
ਹੁਣ ਜਿਹੜਾ ਕੋਈ ਕੰਮ ਰਹਿੰਦਾ ਨਾ, ਨਾਲ ਹੋ ਕੇ ਤੇ ਆਪ ਕਰਵਾਈ, ਚੰਗਾ?
ਨਹੀਂ, ਕੋਈ ਗੱਲ ਨਹੀਂ।
ਆਹੋ।
ਮੈਂ ਤੇ ਕਹਿ ਉਹਨਾਂ ਨੂੰ ਵੀ ਜਿਹੜਾ ਕੰਮ ਹੋਊਗਾ ਮੈਨੂੰ ਦੱਸ ਦਿਓ, ਮੈਂ ਸ਼ਹਿਰੋਂ ਕਰ ਆਊਂਗਾ ਜਾ ਕੇ।
ਚੱਲ ਪੁੱਤ, ਤੇਰੇ ਤੇ ਮੈਨੂੰ ਗੁੱਸਾ ਹੈਗਾ ਸੀ, ਪਰ ਹੁਣ ਕੋਈ ਗੱਲ ਨਹੀਂ, ਤੂੰ ਸਭ ਕੁਝ ਦੱਸ ਦਿੱਤਾ ਨਾ।
ਉਹ ਚਲੋ ਮੰਮੀ ਜੀ, ਹੁਣ ਹਾਂ ਵਾਲੀਆਂ ਗੱਲਾਂ ਛੱਡੋ ਤੇ ਹੁਣ ਨਾ ਵਿਆਹ ਵਧੀਆ ਵਧੀਆ ਕਰੀਏ ਜੋਤ ਦਾ।
ਕੋਈ ਗੱਲ ਨਹੀਂ।
ਨਾ।
ਚੱਲ ਤੂੰ ਹੁਣ ਮੇਰੀ ਧੀ ਨਾ ਵੱਡੀ ਭਾਬੀ ਬਣ ਕੇ ਸਾਰੇ ਕੰਮ ਕਰ ਅੱਗੇ ਹੋ ਗਏ।
ਹਾਂਜੀ ਮੰਮੀ ਜੀ, ਸਾਰੇ ਤੁਸੀਂ ਫਰਜ਼ ਆਪਣੇ ਨਿਭਾਉਣੇ ਆ ਤੇ ਮੈਂ ਵੀ ਆਪਣੇ ਨਿਭਾਊਂਗੀ।
ਤੇ ਹੁਣ ਹੁਣ ਨਾ ਸ਼ਰੀਕੇ ਭਾਈਚਾਰੇ ਵਿੱਚ ਨਾ ਮੇਰਾ ਵੀ ਨੱਕ ਉੱਚਾ ਹੋਊਗਾ ਤੇ ਉਹਦੀ ਨੂੰਹ ਨੇ ਰਿਸ਼ਤਾ ਕਰਾਇਆ ਆ ਤੇ ਅੱਗੇ ਉਹ ਸਾਰੇ ਕੰਮ ਕਰਨ ਡਈ ਆ।
ਹਾਂਜੀ ਹਾਂਜੀ।
ਹੁਣ ਸੋਭਾ ਦਵਾਇਓ ਮੈਨੂੰ।
ਕੋਈ ਗੱਲ ਨਹੀਂ ਮੰਮੀ, ਜਿੱਦਾਂ ਤੁਸੀਂ ਕਹੋਗੇ ਨਾ ਉਦਾਂ ਹੀ ਕਰਾਂਗੇ ਹੁਣ ਅਸੀਂ।
ਮੰਮੀ ਜੀ, ਸਾਡੇ ਵਾਸਤੇ ਤੇ ਇੰਨੀ ਬੜੀ ਖੁਸ਼ੀ ਆ ਕਿ ਬਸ ਤੁਸੀਂ ਬਦਲ ਗਏ ਆ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਹਰਪਿੰਦਰ।
ਹਾਂਜੀ।
ਕਿੱਥੋਂ ਕੁ ਤੱਕ ਪਹੁੰਚੀਆਂ ਵਿਆਹ ਦੀਆਂ ਤਿਆਰੀਆਂ?
ਵਿਆਹ ਦੀਆਂ ਤਿਆਰੀਆਂ ਸਮਝ ਲਓ ਹੋ ਹੀ ਗਈਆਂ ਵਾ।
ਅੱਛਾ।
ਹੁਣ ਤਾਂ ਸੱਚੀ ਨਾ ਕੋਈ ਔਖਾ ਹੀ ਨਹੀਂ ਆ, ਸਾਰਾ ਕੰਮ ਨਾਲ ਮੰਮੀ ਕਰਾਈ ਜਾਂਦੇ ਆ ਤੇ ਨਾਲ ਕੁਛ ਮਾਮਾ ਜੀ ਹੋਣੀ ਆ, ਉਹ ਸਾਥ ਦੇਂਦੇ ਆ ਤੇ ਦਲਜੀਤ ਹੋਣੀ ਵੀ।
ਹੂੰ ਹੂੰ। ਆਹੋ। ਹੂੰ ਹੂੰ।
ਤੇ ਤੁਹਾਨੂੰ ਪਤਾ ਹੀ ਆ, ਜਦੋਂ ਸਾਰਾ ਪਰਿਵਾਰ ਇਕੱਠਾ ਹੋ ਕੇ ਸਾਰੇ ਕੰਮ ਕਰਨ ਨਾ, ਤੇ ਬਹੁਤਾ ਔਖਾ ਨੀਗਾ ਲੱਗਦਾ ਹੈਗਾ।
ਉਹ ਆਹੋ, ਉਹ ਤਾਂ ਗੱਲ ਹੀ ਵੱਖਰੀ ਆ। ਹੂੰ ਹੂੰ।
ਤੇ ਹੁਣ ਸੱਚੀ ਵਿਆਹ ਕਰਨ ਦਾ ਵੀ ਕਿਤੇ ਇੰਨਾ ਮਜ਼ਾ ਆਉਣ ਡਿਆ ਵਾ ਨਾ ਕਿ ਕੋਈ ਗੱਲ ਨਹੀਂ ਕਰਨ ਵਾਲੀ।
ਉਹ ਆਹੋ, ਪਹਿਲਾਂ ਤਾਂ ਐਵੇਂ ਟੈਨਸ਼ਨ ਪਈ ਸੀ ਵੀ ਜੇ ਉਧਰੋਂ ਫੋਨ ਆ ਗਿਆ ਮੰਮੀ ਨਾ ਸੁਣ ਲੇ।
ਉਹੀ ਨਾ।
ਤਾਏ ਹੁਣਾਂ ਨੂੰ ਵੀ ਇਹੋ ਟੈਨਸ਼ਨ ਸੀ ਵੀ ਕਿਤੇ ਲਵਲੀ ਦੀ ਮੰਮੀ ਨੂੰ ਨਾ ਪਤਾ ਲੱਗ ਜੇ।
ਉਹੋ ਹੀ ਨਾ, ਇਹ ਰਿਸ਼ਤਾ ਨਾ ਨੇਪਰੇ ਚੜਾਉਣ ਵਾਸਤੇ ਨਾ ਬੜਾ ਕੁਝ ਕਰਨਾ ਪਿਆ ਵਾ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਉਹ ਮੈਨੂੰ ਤੇ ਫੇਰ ਟੈਨਸ਼ਨ ਪੈ ਗਈ ਸੀ।
ਚਲੋ ਪਰ ਇਹ ਆ ਵੀ ਜਿੱਥੇ ਸੰਜੋਗ ਹੀ ਨਾ ਉਹਦਾ ਵਿਚਾਰੀ ਦਾ ਹੋਣਾ ਉੱਥੇ ਹੀ, ਭਾਵੇਂ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲੈਂਦਾ ਵੀ ਇਹ ਰਿਸ਼ਤਾ ਨਹੀਂ ਹੋਣ ਦੇਣਾ ਆਪਾਂ।
ਓਏ ਆਹੋ, ਪਰ ਮੰਮੀ ਤੇ ਇੱਕ ਵਾਰੀ ਅੜ ਗਈ ਸੀ ਨਾ ਵੀ ਘਰ ਜਾਂ ਮੈਂ ਰਹੂੰਗੀ ਤੇ ਜਾਂ ਤੂੰ।
ਸੱਚੀ ਮੈਨੂੰ ਤੇ ਉਹ ਦਿਨ ਨਾ ਬਾਰ-ਬਾਰ ਚੇਤੇ ਆਉਂਦਾ ਵਾ ਵੀ ਕੀ ਬਣਨਾ ਸੀ ਉਹ ਦਿਨ ਆਪਣੇ ਘਰ।
ਆਹੋ
ਪਰ ਇਹ ਆ ਵੀ ਫਿਰ ਵੀ ਨਾ ਮਾਸੀ ਜੀ ਨੇ ਸਾਰਾ ਕੁਝ ਸੰਭਾਲ ਲਿਆ, ਉਹਨਾਂ ਨੇ ਸਿਆਣੇ ਬਣ ਕੇ ਸਾਰੀ ਵਧੀਆ ਗੱਲ ਕੀਤੀ ਆ, ਨਾ ਕੋਈ ਨੁਕਸਾਨ ਹੋਇਆ ਵਾ ਤੇ ਸਾਰਾ ਕੁਝ ਵਧੀਆ ਵਧੀਆ ਹੋ ਗਿਆ ਨਾ।
ਆਹੋ। ਹੂੰ। ਨਹੀਂ, ਦਲਜੀਤ ਨੇ ਵੀ ਜਿਹੜੀ ਗੱਲ ਕੀਤੀ ਨਾ ਆਖਰ ਤੇ, ਉਹਨਾਂ ਵੀ ਥੋੜਾ ਜਿਹਾ ਪ੍ਰਭਾਵ ਪਿਆ ਮੰਮੀ ਤੇ ਵੀ ਉਹਨਾਂ ਦਾ ਜਵਾਈ ਹੋ ਕੇ ਇਹ ਗੱਲ ਕਹਿਣ ਡਿਆ ਵਾ, ਹਨਾ।
ਹੂੰ। ਉਹੀ ਨਾ। ਹੂੰ।
ਤੇ ਉਦੋਂ ਫੇਰ ਟੈਨਸ਼ਨ ਪਾਤੀ ਸੀ ਜਦੋਂ 20,000 ਮੰਗਣ ਡਈ ਸੀ ਵੀ ਉਹਨਾਂ ਘਰ ਚੱਲੀਏ, ਤੇ ਡੈਡੀ ਨੇ ਕਹਿ ਨਹੀਂ ਦਿੱਤਾ ਵੀ ਫੇਰ ਨਾ ਕੋਈ ਪੰਗਾ ਖੜਾ ਕਰਦੀ।
ਨਹੀਂ ਹੁਣ ਆਹੋ, ਪਤਾ ਨਹੀਂ ਚਾਂ ਚੱਕ ਕਿੱਦਾਂ ਮਨ ਬਦਲ ਗਿਆ ਉਦਾਂ, ਬਦਲਣ ਵਾਲੇ ਤੇ ਹੈ ਨਹੀਂ ਸੀ ਜਿੱਦਾਂ ਦੇ ਉਹ ਕੰਮ ਕਰਦੇ ਸੀ ਉਦਾਂ ਪਹਿਲਾਂ।
ਆਹ ਉਹ ਚੱਲ ਰੱਬ ਦਾ ਇੰਨਾ ਬੜਾ ਸ਼ੁਕਰ ਵਾ ਵੀ ਬਦਲ ਗਏ ਆ ਇਹ।
ਚਲੋ ਹੁਣ ਸਾਰੇ ਕਿੰਨੇ ਵਧੀਆ ਲੱਗਣ ਦਿਆ ਆ, ਉਧਰ ਤਾਈ ਜੀ ਹੁਣੀ ਵੀ ਕਿੰਨੇ ਖੁਸ਼ ਵਾ, ਚਲੋ ਮੰਮੀ ਵੀ ਹੁਣ ਪੂਰਾ ਸਾਥ ਦੇਣ ਦੇ ਆ।
ਆਹੋ, ਤੇ ਹੋਰ ਕੀ ਆ।
ਤੇ ਚੱਲ ਜੇ ਇਦਾਂ ਹੀ ਸ਼ੁਰੂ ਤੋਂ ਉਹਨਾਂ ਨੂੰ ਧੀਆਂ ਆਪਣੀਆਂ ਸਮਝਦੇ ਤੇ ਇੱਥੇ ਤੱਕ ਇੰਨੀ ਨੌਬਤ ਆਉਣੀ ਨਹੀਂ ਸੀ।
ਹੂੰ ਹੂੰ। ਆਉਣੀ ਨਹੀਂ ਸੀ ਕਿ।
ਉਹੋ ਹੀ ਨਾ। ਤੇ ਚਲੋ ਫਿਰ ਵੀ ਵਿਚਾਰੀਆਂ ਦਾ ਭਰਾ ਹੈ ਨਹੀਂ ਸੀ, ਆਪ ਨੂੰ ਤੇ ਇਹੋ ਦੁੱਖ ਮਾਰਦਾ ਸੀ ਵੀ ਚੱਲ ਜੇ ਭਰਾ ਹੁੰਦਾ ਨਾ ਫਿਰ ਨਹੀਂ ਕੋਈ ਏਡੀ ਗੱਲ ਹੈਗੀ।
ਹੂੰ ਹੂੰ। ਉਹ ਤਾਂ ਹੀ ਤੇ ਮੈਂ ਤੇਰੇ ਨਾਲ ਗੱਲ ਕੀਤੀ ਸੀ ਵੀ ਮੁੰਡਾ ਚੰਗਾ ਵਾ, ਚੱਲ ਇਹ ਆ ਵੀ ਕੁੜੀ ਕਿਤੇ ਸੌਖੇ ਘਰ ਚਲ ਜਾਊਗੀ।
ਨਾ। ਨਹੀਂ ਚਲੋ ਮੈਂ ਤਾਂ ਹੁਣ ਇਹੋ ਹੀ ਕਹਿੰਦੀ ਆ ਵੀ ਵਾਹਿਗੁਰੂ ਇਦਾਂ ਹੁਣ ਸਾਰਿਆਂ ਦੀ ਬਣਾਈ ਰੱਖੇ ਨਾ ਤੇ ਵਧੀਆ ਵਧੀਆ ਟਾਈਮ ਲੰਘੇ ਹੁਣ ਜਿਹੜਾ ਰਹਿ ਗਿਆ ਗਾੜੀ।
ਆਹੋ, ਉਹ ਹੁਣ ਟਾਈਮ ਲੰਘਦਾ ਜਾਣਾ ਵਾ।
ਹਾਂਜੀ।
ਜ਼ਿਆਦਾ ਗੱਲ ਕੁੜੀਆਂ ਦੀ ਸੀ, ਕੁੜੀਆਂ ਵਿਆਹੀਆਂ ਗਈਆਂ ਵਿਚਾਰੀਆਂ।
ਉਹੋ ਹੀ ਨਾ।
ਰੁਪਿੰਦਰ, ਬਾਕੀ ਸਾਰੀਆਂ ਤਿਆਰੀਆਂ ਹੋ ਗਈਆਂ ਵਾ ਨਾ, ਤੂੰ ਨਾ ਜੋਬਨ ਨੂੰ ਫੋਨ ਲਾ ਹੁਣ ਤੇ ਉਹਨਾਂ ਨੂੰ ਪੁੱਛ ਵੀ ਇੱਧਰ ਵੀ ਸਾਰੀਆਂ ਤਿਆਰੀਆਂ ਹੋ ਗਈਆਂ ਵਾ ਤੇ ਤੁਹਾਡਾ ਸੁੱਖੀ ਸਾਂਦੀ ਵਿਆਹ ਕਰੀਏ, ਹਨਾ।
ਹਾਂਜੀ। ਕੋਈ ਗੱਲ ਨਹੀਂ, ਮੈਂ ਹੁਣੇ ਲਾ ਕੇ ਤੇ ਪੁੱਛਦੀ ਹਾਂ।
ਆਹੋ।